ਘਰ ਤੇ ਹੋਰ ਕਾਰਵਾਈ ਕੀਤੀ ਹੈ, ਦੂਸਰਾ ਘਰ ਸਟਾਰਟ ਹੋ ਚੁੱਕਿਆ ਹੈਗਾ। ਤਕਰੀਬਨ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ।
ਸਭ ਤੋਂ ਜ਼ਿਆਦਾ ਮੁਕੱਦਮੇ ਇਸ
ਥੋੜਾ ਇੱਧਰ ਦੇਖ ਕੇ ਲਾਇਓ ਜੀ, ਇੱਧਰ ਹੱਥ ਦੂਜੇ।
ਆ ਦੂਜਾ ਵੀ ਲਾ ਲਓ ਨਾਲੇ ਨੂੰ ਝਾਕ ਲਿਓ ਜੀ ਥੋੜਾ ਜਿਹਾ।
ਇੱਧਰ ਦੇਖਿਓ ਵੀਰੇ।
ਡੈਡੀ ਦੇ ਕਿੰਨੇ ਬੱਚੇ ਨੇ? ਪਤਾ ਹੀ ਨਹੀਂ ਕਿਉਂ ਨਹੀਂ ਰੋਕਦੇ ਆਪਣੇ ਬੱਚੇ, ਆਪਣੇ ਪਾਪਾ ਨੂੰ, ਆਪਣੇ ਫਾਦਰ ਨੂੰ ਕਿਉਂ ਨਹੀਂ ਰੋਕਦੇ ਇਹੋ ਜਿਹੇ ਕੰਮ ਹੈ? ਕੀ ਨਾਮ ਹੈ ਫਾਦਰ ਦਾ? ਹਰ ਹਰਵੰਤ, ਹਰਬੰਸ ਬੰਸਾ। ਤੇ ਫਾਦਰ ਦਾਦੇ ਦਾ ਨਾਮ ਜੰਗੀਰ ਸਿੰਘ। ਤੇ ਤਾਂ ਮੁਕੱਦਮੇ ਵੀ ਪਤਾ ਹੋਣਗੇ ਬੱਚੇ ਕਿੰਨੇ।
ਥੋੜਾ ਇੱਧਰ ਦੇਖ ਕੇ ਲਾਇਓ ਜੀ, ਇੱਧਰ ਹੱਥ ਦੂਜੇ।
ਆ ਦੂਜਾ ਵੀ ਲਾ ਲਓ ਨਾਲੇ ਨੂੰ ਝਾਕ ਲਿਓ ਜੀ ਥੋੜਾ ਜਿਹਾ।
ਇੱਧਰ ਦੇਖਿਓ ਵੀਰੇ।